ਨਵੇਂ ਸਾਲ ਦੇ ਮੌਕੇ ਚੋਰਾਂ ਵੱਲੋਂ ਇੱਕ ਘਰ ਨੂੰ ਨਿਸ਼ਾਨਾ ਬਣਾ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਜੀ ਹਾਂ, ਇਹ ਘਟਨਾ ਨੂਰਪੁਰਬੇਦੀ ਦੀ ਹੈ, ਜਿੱਥੇ ਇੱਕ ਤਾਲਾ ਲੱਗੇ ਹੋਏ ਘਰ ਨੂੰ ਚੋਰਾਂ ਵੱਲੋਂ ਆਪਣਾ ਨਿਸ਼ਾਨਾ ਬਣਾਇਆ ਗਿਆ। ਘਟਨਾ ਬਾਰੇ ਗੱਲਬਾਤ ਕਰਦਿਆਂ ਘਰ ਦੇ ਮਾਲਕ ਬਲਵਿੰਦਰ ਨੇ ਦੱਸਿਆ ਕਿ ਉਹ ਆਪਣੇ ਸਹੁਰਾ ਪਰਿਵਾਰ ਦੇ ਘਰ ਰਹਿ ਰਹੇ ਸਨ ਤੇ ਘਰ ਦੇ ਵਿੱਚ ਕੋਈ ਵੀ ਮੌਜੂਦ ਨਹੀਂ ਸੀ, ਜਿਸ ਦਾ ਫਾਇਦਾ ਉਠਾਉਂਦੇ ਹੋਏ ਚੋਰਾਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਉਹਨਾਂ ਕਿਹਾ ਕਿ ਇਸ ਘਟਨਾ ਦੇ ਵਿੱਚ ਘਰ 'ਚ ਪਿਆ ਸੋਨੇ ਦਾ ਸੈੱਟ ਅਤੇ ਕੁਝ ਨਕਦੀ ਚੋਰ ਆਪਣੇ ਨਾਲ ਲੈ ਕੇ ਫਰਾਰ ਹੋ ਗਏ ਹਨ। ਇਸ ਤੋਂ ਇਲਾਵਾ ਚੋਰ ਸੀਸੀਟੀਵੀ ਕੈਮਰੇ ਦਾ ਮੈਮਰੀ ਕਾਰਡ ਵੀ ਕੱਢ ਕੇ ਲੈ ਗਏ। ਇਸ ਘਟਨਾ ਬਾਰੇ ਛਾਣਬੀਣ ਕਰਨ ਲਈ ਮੌਕੇ ਤੇ ਪਹੁੰਚੇ ਪੁਲਿਸ ਮੁਲਾਜ਼ਮ ਨੇ ਦੱਸਿਆ ਕਿ ਚੋਰ ਵੱਲੋਂ ਬੜੇ ਹੀ ਸ਼ਾਤਰ ਤਰੀਕੇ ਦੇ ਨਾਲ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਉਹਨਾਂ ਦੱਸਿਆ ਕਿ ਚੋਰ ਘਰ ਦੇ ਪਿਛਲੇ ਪਾਸੇ ਤੋਂ ਪੌੜੀ ਰਾਹੀਂ ਘਰ ਦੇ ਅੰਦਰ ਦਾਖਲ ਹੋਇਆ ਤੇ ਦੋਵੇਂ ਪਾਸੇ ਤੋਂ ਕੁੰਡੀਆਂ ਲਗਾ ਕੇ ਚੋਰ ਵੱਲੋਂ ਇਸ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਅਤੇ ਇਸ ਮਾਮਲੇ ਦੀ ਤਫਤੀਸ਼ ਵੀ ਕੀਤੀ ਜਾ ਰਹੀ ਹੈ ਤਾਂ ਕਿ ਜੋ ਵੀ ਤੱਥ ਸਾਹਮਣੇ ਆਉਣਗੇ, ਉਸ ਆਧਾਰ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਵੇਖੋ Nangalcityupdate ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਭਾਜੀ, ਕੀ ਨਾਂ ਤੁਹਾਡਾ ਜੀ?
ਬਲਵਿੰਦਰ ਕੁਮਾਰ ਸਰ।
ਕਿਸ ਤਰ੍ਹਾਂ ਇਹ- ਇਹ ਵਾਰਦਾਤ ਹੋਈ ਹੈ, ਤੁਹਾਨੂੰ ਕਿਵੇਂ ਪਤਾ ਲੱਗਿਆ ਜੀ ਇਹ?
ਸਰ, ਜਦੋਂ ਮੈਂ ਸਵੇਰੇ ਆਇਆ ਜੀ, ਅਸੀਂ ਇੱਥੇ ਗੇੜਾ ਮਾਰ ਕੇ ਜਾਂਦਾ ਜੀ ਮੈਂ ਡੇਲੀ ਜੀ, ਕਿਉਂਕਿ ਮੇਰਾ ਵਾਈਫ ਬੇਬੀ ਹੋਇਆ ਹੈ ਜੀ ਵਾਈਫ ਦੇ ਜੀ। ਅਸੀਂ ਸਹੁਰੇ ਘਰ ਹੀ ਰਹਿ ਰਹੇ ਆ ਕੁਛਲੇ ਕੁਝ ਦਿਨਾਂ ਤੋਂ ਜੀ। ਅਤੇ ਮੈਂ ਜਦੋਂ ਸਵੇਰੇ ਆਇਆ ਤਾਂ ਗੇਟ ਅੰਦਰੋਂ ਲੱਗਿਆ ਹੋਇਆ ਸੀਗਾ ਜੀ, ਅਤੇ ਮੈਂ ਮੈਨੂੰ ਥੋੜ੍ਹਾ ਸ਼ੱਕ ਪਿਆ ਜੀ। ਮੈਂ ਕੰਧ ਤੋਂ ਉੱਤੋਂ ਦੂਜੇ ਪਾਸੋਂ ਘੁੰਮ ਕੇ ਚੜ੍ਹ ਕੇ ਦੇਖਿਆ ਤਾਂ ਅੰਦਰ ਮੇਨ ਡੋਰ ਦਾ ਦਰਵਾਜ਼ਾ ਸੀਗਾ ਜਿਹੜਾ, ਉਹਦਾ ਲੋਕ ਨਾਲ ਵੀ ਛੇੜਛਾੜ ਕੀਤੀ ਹੋਈ ਸੀ, ਕਾਫੀ ਤੋੜ ਮਰੋੜ ਕੀਤਾ, ਪਰ ਉਹਨਾਂ ਤੋਂ ਟੁੱਟਿਆ ਨਹੀਂ ਜੀ। ਪਰ ਫਿਰ ਮੈਂ ਜਦੋਂ ਅੰਦਰੋਂ ਕੁੰਡੀ ਲੱਗੀ ਹੋਈ ਸੀਗੀ, ਜਦੋਂ ਮੈਂ ਲੋਕ ਖੋਲ੍ਹਿਆ, ਚਾਬੀ ਤਾਂ ਮੇਰੇ ਕੋਲ ਹੈਗੀ ਸੀਗੀ ਜੀ, ਜਦੋਂ ਲੋਕ ਖੋਲ੍ਹਿਆ ਤਾਂ ਅੰਦਰੋਂ ਕੁੰਡੀ ਲੱਗੀ ਹੋਈ ਸੀ। ਫਿਰ ਮੈਂ ਜ਼ੋਰ ਮਾਰ ਕੇ ਲੱਤਾਂ ਨਾਲ ਕੁੰਡੀ ਅੰਦਰੋਂ ਤੋੜੀ ਹੈ ਜੀ, ਤਾਂ ਦੇਖਿਆ ਸੀਗਾ ਪਿੱਛੋਂ ਕੋਈ ਆਇਆ, ਪਿੱਛੇ ਰਸਤੇ ਤੋਂ ਚੜ੍ਹਿਆ ਕੰਧ ਦੇ ਉੱਤੋਂ ਜੀ, ਨੰਗੇ ਪੈਰਾਂ ਦੇ ਪੈਰਾਂ ਦੇ ਨਿਸ਼ਾਨ ਹੈ ਉਸਦੇ ਜੀ। ਪਰ ਪਿੱਛੇ ਦਰਵਾਜ਼ਾ ਲੱਗਿਆ ਹੋਇਆ ਸੀਗਾ, ਉੱਥੇ ਉਹਨੇ ਦਰਵਾਜ਼ੇ ਨਾਲ ਜ਼ੋਰ ਲਾਇਆ ਤੋੜਨ ਦਾ, ਪਰ ਟੁੱਟਿਆ ਨਹੀਂ ਜੀ। ਪਿੱਛੇ ਇੱਕ ਪੀ ਵੀ ਸੀ ਪੈਪ ਸੀਗਾ, ਉਹਦੇ ਸਹਾਰਾ ਉਹ ਛੱਤ 'ਤੇ ਚੜ੍ਹਿਆ ਜੀ। ਛੱਤ ਤੋਂ ਚੜ੍ਹਨ ਤੋਂ ਬਾਅਦ ਛੱਤ ਦੇ ਦਰਵਾਜ਼ੇ ਤੋਂ ਪੌੜੀ ਰਾਹੀਂ ਐਂਟਰ ਹੋਇਆ ਕਮਰੇ ਦੇ ਵਿੱਚ, ਦੋਨੋਂ ਸਾਈਡ ਤੋਂ ਕੁੰਡੀਆਂ ਲਾ ਕੇ ਉਹਨਾਂ ਨੇ ਅੰਦਰ ਚੋਰੀ ਨੂੰ ਅੰਜਾਮ ਦਿੱਤਾ ਹੈ ਜੀ।
ਕੀ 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 ਚੋਰੀ ਹੋਈ ਜੀ?
ਸਰ, ਚੋਰੀ ਤਾਂ ਐਲ ਸੀ ਡੀ ਸੀਗੀ ਇੱਕ ਬਾਹਰ ਟੰਗੀ ਹੋਈ ਜੀ, ਨਾਲ ਜੀਓ ਦਾ ਨਵਾਂ ਬੋਕਸ ਲਵਾਇਆ ਸੀਗਾ, ਵਾਈਫਾਈ ਦਾ ਸੈਟ ਬੋਕਸ ਲਗਾਇਆ ਸੀ, ਉਹ ਸਾਰਾ ਤੋੜ ਕੇ ਲੈ ਗਏ ਜੀ। ਅਤੇ ਬੈੱਡ ਦੇ ਵਿੱਚੋਂ ਗਹਿਣੇ ਸੀਗੇ ਜੀ, ਅਲਮਾਰੀਆ ਦੇ ਵਿੱਚ ਇੱਕ ਸੈੱਟ ਸੀਗਾ ਵਾਈਫ ਦਾ ਮੈਰਿਜ ਦਾ ਜੀ, ਕੀਮਤ ਹੋਣੀ ਅਪਰੋਕਸ ਦੋ ਢਾਈ ਲੱਖ ਰੁਪਇਆ ਉਸ ਦੀ ਜੀ, ਉਹ ਇੱਥੇ ਹੀ ਪਿਆ ਸੀਗਾ ਜੀ। ਅਤੇ ਕੁਛ ਕੈਸ਼ ਸੀਗਾ, ਡਿਲੀਵਰੀ ਕਰਕੇ ਅਸੀਂ ਵਾਈਫ ਕਰਕੇ ਰੱਖਿਆ ਹੋਇਆ ਸੀਗਾ ਐਮਰਜੈਂਸੀ ਵਾਸਤੇ ਜੀ। ਉਹ ਲੋਕਰ ਸੀਗਾ ਅਲਮਾਰੀ ਦਾ, ਲੋਕਰ ਤੋੜ ਕੇ ਉਹ ਕੈਸ਼ ਵਗੈਰਾ ਲੈ ਗਏ ਜੀ। ਬਾਕੀ ਬੈੱਡ ਵਗੈਰਾ ਵਿੱਚ ਭਾਂਡੇ ਵਗੈਰਾ ਸੀਗੇ, ਹੋਰ ਸਮਾਨ ਸੀਗਾ, ਉਹ ਵਾਈਫ ਨੂੰ ਵੀ ਪਤਾ ਕੀ ਆ, ਕਿਉਂਕਿ ਉਹ ਇੱਥੇ ਹੈ ਨਹੀਂ ਜੀ। ਬਾਕੀ ਹੁਣ ਦੇਖਦੇ ਹਾਂ ਕੀ ਕੀ ਲੈ ਕੇ ਗਏ ਆ ਉੱਥੋਂ ਉਸ ਤੋਂ ਇਲਾਵਾ ਜੀ।
ਸੀਸੀਟੀਵੀ ਦੀ ਗੱਲ ਕੀਤੀ ਜਾਵੇ ਤਾਂ ਸੀਸੀਟੀਵੀ ਦਾ ਮੈਂਬਰੀ
ਸਰ, ਸੀ ਸੀ ਟੀ ਵੀ ਉਹ ਕਿਚਨ ਦੇ ਵਿੱਚ ਵੜਿਆ, ਕਿਚਨ ਦੇ ਰਾਹੀਂ ਸੀ ਸੀ ਟੀ ਵੀ ਕੈਮਰਾ ਲੱਗਿਆ ਹੋਇਆ ਸੀਗਾ ਜੀ। ਪਰ ਉਸਨੇ ਜਦੋਂ ਨਿਗਾਹ ਮਾਰੀ ਕਿ ਕੈਮਰਾ ਲੱਗਿਆ ਹੋਇਆ, ਉਹ ਉਸਨੂੰ ਚੜ੍ਹ ਕੇ ਉੱਤੇ ਉਹਨੇ ਛੇੜਛਾੜ ਕੀਤੀ, ਉਸ ਵਿੱਚ ਮੈਮਰੀ ਕਾਰਡ ਉਸਨੂੰ ਦਿਖ ਗਿਆ, ਕਿਉਂਕਿ ਬਾਹਰੋਂ ਦਿਖ ਜਾਂਦਾ ਕਿ ਉਹ ਮੈਮਰੀ ਚਿੱਪ ਲੱਗੀ, ਉਹ ਚਿੱਪ ਕੱਢ ਕੇ ਲੈ ਗਿਆ ਮੈਮਰੀ ਕਾਰਡ ਦੀ ਜੀ।
ਗੱਲ ਕੀਤੀ ਜਾਵੇ ਕਿਚਨ ਦੇ ਵਿੱਚ ਹੋਰ ਕਿਹੜੀ ਕਿਹੜੀ ਛੇੜਛਾੜੀ ਜਿਵੇਂ?
ਕਿਚਨ ਦੇ ਵਿੱਚ ਡਰਾਈ ਫਰੂਟ ਵਗੈਰਾ ਸੀਗੇ ਡੱਬੇ ਹੋਏ, ਸਾਰੇ ਖੋਲ੍ਹੇ ਹੋਏ ਸੀਗੇ ਜੀ। ਕੁਝ ਡੱਬੇ ਸਮਾਨ ਦੇ ਵੀ ਸੀਗੇ ਜੀ, ਉਹ ਵੀ ਚੱਕ ਕੇ ਲੈ ਗਏ ਰਾਸ਼ਨ ਵਗੈਰਾ ਦੇ ਜੀ। ਪਰ ਗੈਸ ਚੁੱਲ੍ਹਾ ਸਹੀ ਠੀਕ ਹੈ, ਬਾਕੀ ਉਸ ਤੋਂ ਇਲਾਵਾ ਛੋਟੇ ਮੋਟੇ ਡੱਬੇ ਜੋ ਹੁੰਦੇ ਰਾਸ਼ਨ ਵਗੈਰਾ ਦੇ ਵਿੱਚ, ਡਰਾਈ ਫਰੂਟ ਵਗੈਰਾ, ਦਾਲਾਂ ਵਗੈਰਾ ਹੁੰਦੀਆਂ, ਉਹ ਵੀ ਲੈ ਗਏ।
ਸਕੂਟਰੀ ਨਾਲ ਛੇੜਛਾੜ?
ਕਿ ਸਕੂਟਰੀ ਸੀਗੀ ਸਾਡੀ ਇੱਕ, ਉਸ ਵਿੱਚ ਚਾਬੀ ਲਗਾਈ ਹੋਈ ਸੀਗੀ, ਕਿਉਂਕਿ ਦੋਨੋਂ ਸਾਈਡ 'ਤੇ ਦਰਵਾਜ਼ੇ ਲੱਗੇ ਹੋਣ ਕਰਕੇ ਕੰਧਾਂ ਸੀਗੀਆਂ, ਗੇਟ ਖੁੱਲ੍ਹਿਆ ਨਹੀਂ ਜੀ। ਸਕੂਟਰੀ ਲੈ ਕੇ ਸੰਭਵ ਨਹੀਂ ਹੋਇਆ, ਸਕੂਟਰੀ ਇਸ ਕਰਕੇ ਨਹੀਂ ਲੈ ਕੇ ਗਿਆ ਜੀ, ਕਿਉਂਕਿ ਚਾਬੀ ਵਿੱਚ ਲੱਗੀ ਹੋਈ ਸੀਗੀ। ਉਸ ਵਿੱਚੋਂ ਇੱਕ ਆਰ ਸੀ ਸੀਗੀ ਜੀ, ਸਕੂਟਰੀ ਦੀ ਆਰ ਸੀ ਨਹੀਂ ਮਿਲੀ ਜੀ ਫਿਲਹਾਲ ਜੀ, ਅਸੀਂ ਦੇਖੀ ਹੈ ਜੀ। ਬਾਕੀ ਦੇਖਦੇ ਜਾ ਘਰ 'ਚ ਕਿਸੇ ਹੋਰ ਪਾਸੇ ਅਲਮੀਰਾ ਦੇ ਵਿੱਚ ਮਿਲਦੀ ਹੈ ਜੀ।
ਤੁਹਾਨੂੰ ਸ਼ੱਕ ਹੈ ਕਿ ਇਹ ਦਿਨ ਦਿਹਾੜੇ ਵਾਰਦਾਤ ਹੋਈ ਆ?
ਭਾਅ ਜੀ, ਕੱਲ੍ਹ ਮੈਂ ਬਾਰਾਂ ਵਜੇ ਤੱਕ ਮੋਰਨਿੰਗ ਕੈਮਰਾ ਦੇਖਦਾ ਰਿਹਾ ਜੀ, ਕਿਉਂਕਿ ਆਪਾਂ ਗੇਟ ਦੇਖਦੇ ਰਹਿੰਦੇ ਆਪਣਾ ਘਰ ਡਿਊਟੀ ਟਾਈਮ ਕੈਮਰਾ ਚੱਲਦਾ ਸੀਗਾ ਜੀ। ਅਤੇ ਬਾਅਦ ਵਿੱਚ ਚਾਰ ਕੁ ਵਜੇ ਮੈਂ ਡਿਊਟੀ ਤੋਂ ਬਾਅਦ ਥੋੜ੍ਹਾ ਫਰੀ ਹੋ ਕੇ ਜਦੋਂ ਕੈਮਰੇ ਦੇਖੇ ਚਾਰ ਵਜੇ ਜੀ, ਕੈਮਰਾ ਔਫਲਾਈਨ ਆ ਰਿਹਾ ਸੀਗਾ। ਅਤੇ ਮੈਂ ਵਾਈਫ ਨੂੰ ਕਾਲ ਕਰਕੇ ਪੁੱਛਿਆ ਜੀ ਕਿ ਕੈਮਰਾ ਵੀ ਲਾਈਟ ਹੈਗੀ ਹੈ ਜੀ? ਉਹ ਕਹਿੰਦੇ ਲਾਈਟ ਹੈਗੀ ਆ। ਮੈਂ ਕਿਹਾ ਸ਼ਾਇਦ ਇਲੈਕਟ੍ਰੋਨਿਕ ਫਾਲਟ ਹੋਣਾ ਕੋਈ, ਵੀ ਇਸ ਨਾਲ ਸਪਲਾਈ ਚੱਲ ਗਈ ਹੋਣੀ ਹੈ ਜੀ, ਵੀ ਕੈਮਰਾ ਬੰਦ ਹੋ ਗਿਆ ਹੋਣਾ, ਉਸ ਕਰਕੇ ਮੈਂ ਦੇਖਿਆ ਨਹੀਂ ਜੀ ਕੈਮਰਾ ਜੀ।
ਪ੍ਰਸ਼ਾਸਨ ਅਧਿਕਾਰੀ ਆਇਆ, ਕੀ ਕਹੇ?
ਪ੍ਰਸ਼ਾਸਨ ਅਧਿਕਾਰੀ ਆਏ, ਉਹ ਕਹਿੰਦੇ ਵੀ ਕਾਰਵਾਈ ਕਰਾਂਗੇ ਜੀ। ਫਿਲਹਾਲ ਉਹ ਪੈੜਾਂ ਵਗੈਰਾ ਦੇ ਨਿਸ਼ਾਨ ਦੇਖ ਗਏ ਅਤੇ ਕੈਪਚਰ ਕਰਕੇ ਆਪਣਾ ਲੈ ਗਏ ਜੀ ਫੋਟੋਆਂ ਦੇ ਜੀ।
ਚੋਰੀ ਦੀ ਵਾਰਦਾਤ ਹੋਈ ਹੈ, ਤੁਸੀਂ ਇੱਥੇ ਮੌਕੇ ਤੇ ਪਹੁੰਚੇ ਹੋ ਸਰ, ਕਿਆ ਕਹੋਗੇ ਸਰ?
ਉਹ ਸਾਨੂੰ ਸਵੇਰੇ ਸੂਚਨਾ ਮਿਲੀ ਆ, ਉਹਦੇ ਮੁਤਾਬਕ ਅਸੀਂ ਮੌਕੇ 'ਤੇ ਪਹੁੰਚੇ ਹਾਂ ਅਤੇ ਦੇਖਿਆ ਬੰਦਾ ਜਿਹੜਾ ਜਿਹਨੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਗੇਟ ਦੇ ਉੱਤੋਂ ਵੀ ਟੱਪ ਸਕਦਾ, ਪਿਛਲੇ ਪਾਸਿਓਂ ਵੀ ਚੜ੍ਹ ਸਕਦਾ, ਕਿਉਂਕਿ ਘਰ ਨੂੰ ਜਿੰਦਾ ਲੱਗਾ ਸੀਗਾ, ਘਰ ਵਿੱਚ ਕੋਈ ਹੈ ਨਹੀਂ ਸੀ। ਅਤੇ ਜਦੋਂ ਆ ਕੇ ਘਰ ਦੇ ਮਾਲਕ ਨੇ ਬਲਵਿੰਦਰ ਸਿੰਘ ਨੇ ਜਦੋਂ ਦਸ ਦੇਖਿਆ ਅਤੇ ਜਿੰਦਾ ਜਿਹੜਾ ਅੰਦਰੋਂ ਬੰਦ ਸੀਗਾ। ਚੋਰੀ ਨੂੰ ਕਿੱਦਾਂ ਅੰਜਾਮ ਦਿੱਤਾ ਗਿਆ, ਇਹ ਬਹੁਤ ਬਰੀਕੀ ਵਾਲੀ ਤਫਤੀਸ਼ ਹੈਗੀ ਹੈ, ਕਿਉਂਕਿ ਹੋ ਸਕਦਾ ਉਹ ਪੌੜੀ ਦੇ ਉੱਪਰੋਂ ਚੜ੍ਹ ਕੇ ਅੰਦਰ ਵੜਿਆ, ਐਂਟਰੀ ਕੀਤਾ ਹੋਵੇ। ਅਤੇ ਜਦੋਂ ਅਸੀਂ ਮੌਕੇ 'ਤੇ ਦੇਖਿਆ ਤਾਂ ਉਹਦੇ ਕਹਿਣ ਦੇ ਮੁਤਾਬਕ ਉਹਦਾ ਗੋਲਡ ਸੈੱਟ ਸੀਗਾ ਅਤੇ ਕੁਛ ਪੰਜਾਹ ਸੱਠ ਹਜ਼ਾਰ ਰੁਪਈਆ ਨਗਦ ਸੀਗਾ ਅਤੇ ਇੱਕ ਐਲ ਸੀ ਡੀ ਸੀਗੀ। ਅਤੇ ਉਹ ਬੰਦਾ ਕੋਈ ਮੈਨ ਮਾਸਟਰ ਹੈਗਾ ਜਿਹੜਾ ਕੈਮਰੇ ਵੀ ਲੱਗਿਆ, ਉਹ ਜਾਣ ਲੱਗਿਆ ਵਿੱਚੋਂ ਸਿੰਮ ਵੀ ਕੱਢ ਕੇ ਲੈ ਗਿਆ। ਇਸ ਵਾਸਤੇ ਅੰਜਾਮ ਨੂੰ ਬੜੀ ਬਰੀਕੀ ਦੇ ਨਾਲ ਜਿਹੜਾ ਮਤਲਬ ਅੰਜਾਮ ਆਪਣਾ ਵਾਰਦਾਤ ਕੀਤੀ ਗਈ ਹੈ। ਅਤੇ ਹੁਣ ਅਸੀਂ ਕਰ ਰਹੇ ਹਾਂ ਕਾਰਵਾਈ, ਦੇਖ ਰਹੇ ਹਾਂ ਅਤੇ ਜਿਹੜਾ ਵੀ ਅੱਗੇ ਸਾਨੂੰ ਤਫਤੀਸ਼ ਦੇ ਵਿੱਚ ਨਾਮਜ਼ਦ ਹੋਇਆ, ਅਸੀਂ ਕੋਸ਼ਿਸ਼ ਕਰਾਂਗੇ। ਠੀਕ।